Amritsar ਦੇ ਹੁਸੈਨਪੁਰਾ ਚੌਂਕ flyover ਤੇ ਅੱਜ Disel ਵਾਲਾ ਟੈਂਕਰ ਪਲਟਣ ਕਰਕੇ ਹਾਲਤ ਖਰਾਬ ਹੋ ਗਈ। ਜਾਣਕਾਰੀ ਮੁਤਾਬਕ ਲਗਭਗ ਡੇਢ ਘੰਟਾ ਪਹਿਲਾਂ ਇੱਕ Disel ਭਰਿਆ ਟੈਂਕਰ ਬਿਆਨ ਫਿਸਲਣ ਕਾਰਨ ਪਲਟ ਗਿਆ, ਜਿਸ ਨਾਲ ਵੱਡੀ ਮਾਤਰਾ 'ਚ Disel ਸੜਕ ਤੇ ਫੈਲ ਗਿਆ, ਜਿਸ ਕਾਰਨ ਮੋਟਰਸਾਈਕਲਾਂ ਅਤੇ ਸਕੂਟਰਾਂ ਦੇ ਤਿਲਕ slip ਹੋਣ ਦੀ ਲੜੀ ਚੱਲ ਪਈ, ਜਿਸ ਦੇ ਵਿੱਚ ਲਗਭਗ ਦੋ ਸੌ ਤੋਂ ਢਾਈ ਸੌ ਵਾਹਨ ਡਿੱਗਣ ਦੀ ਘਟਨਾਵਾਂ ਸਾਹਮਣੇ ਆਈਆਂ। ਕਈ ਲੋਕਾਂ ਨੂੰ ਗੰਭੀਰ ਸੱਟਾਂ ਲੱਗਣ ਦੀ ਵੀ ਪੁਸ਼ਟੀ ਹੋਈ ਹੈ।
ਇਹ ਭਾਜੀ ਤਕਰੀਬਨ ਹੁਣ ਤੋਂ ਇੱਕ ਡੇਢ ਘੰਟਾ ਪਹਿਲਾਂ ਟੈਂਕਰ Disel ਦਾ ਪਲਟਿਆ ਜੀ, ਔਰ ਸਾਡਾ ਸਾਹਮਣੇ ਸ਼ਾਪ ਆ, ਅਸੀਂ ਇੱਕ ਘੰਟੇ ਤੋਂ ਦੇਖ ਰਹੇ ਹਾਂ। ਇੱਥੇ ਘੱਟੋ ਘੱਟ ਬਹੁਤਾ ਨਹੀਂ ਦੋ ਢਾਈ ਸੌ ਮੋਟਰਸਾਈਕਲ slip ਹੋ ਕੇ ਡਿੱਗਾ ਹੈ, ਜਿਹਦੇ ਵਿੱਚ ਬਹੁ- ਲੋਕਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਔਰ ਸਾਡੀ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹ ਇਸ flyover ਨੂੰ ਪਿੱਛੋਂ ਘੰਟਾ ਦੋ ਘੰਟੇ ਬੰਦ ਕਰ ਦਿੱਤਾ ਜਾਵੇ ਤਾਂ ਕਿ ਇਹਦਾ ਕੋਈ ਸੋਲੂਸ਼ਨ ਹੋਵੇ ਤੇ ਲੋਕਾਂ ਨੂੰ ਸੱਟਾਂ ਨਾ ਲੱਗਣ ਜੀ।
ਇਹ ਜਿਹੜੇ ਨੌਜਵਾਨ ਹੈ, ਰੋਕਣ ਦੇ ਲੋਕਾਂ ਨੂੰ,
ਇਹ ਤੇ ਸੇਵਾ ਹੀ ਹੈ ਭਾਜੀ।
ਪ੍ਰਸ਼ਾਸਨ ਨੇ ਕੋਈ ਨਹੀਂ ਪੁੱਛਿਆ?
ਇਹ ਸੇਵਾ ਹੀ ਹੈ ਭਾਜੀ। ਇਹ ਤੇ ਅਗਰ ਸਭ ਭੈਣ ਭਰਾ ਇਕੱਠੇ ਹੀ ਨੇ, ਅਗਰ ਇੱਕ ਦੂਜੇ ਦੀ ਸੇਫਟੀ ਲਈ ਕੋਈ ਕਿਸੇ ਨੂੰ ਅਲਰਟ ਕਰ ਰਿਹਾ ਹੈ, ਰੋਕੇ, ਤੇ ਉਹ ਚੰਗੀ ਗੱਲ ਹੈ ਭਾਜੀ, ਮਾੜੀ ਗੱਲ ਨਹੀਂ ਹੈ। ਬਾਕੀ ਭਾਜੀ ਹੁਣੀ ਦੱਸਣ।
ਲੋਕਾਂ ਨੂੰ ਕਹਿ ਗਏ। ਅਸੀਂ ਪਵਨ ਜੋਸ਼ੀ ਜੀ, ਮੈਂ ਬਸ ਤੁਹਾਡਾ ਵੀਰ ਹਾਂ, ਸਮਾਜ ਸੇਵੀ।
ਬਾਈ, ਕੀ ਨਾਂ ਤੁਹਾਡਾ? ਹਾਂਜੀ।
ਅਸੀਂ ਲੰਘ ਰਹੇ ਸੀ, ਫਿਰ ਮਿੱਠੂ ਭਾਜੀ ਨੂੰ ਮੈਂ ਆਵਾਜ਼ ਮਾਰੀ, ਇਹ ਵੀ ਮੇਰੇ ਵੀਰ ਜੀ ਲੋਕਾਂ ਦਾ ਭਲਾ ਕਰਦੇ। ਆਹ ਦੇਖੋ ਨਾ, Disel ਰੁੜਿਆ ਕੋਈ ਮੇਰੇ ਹਿਸਾਬ ਨਾਲ ਡੇਢ ਘੰਟਾ ਹੋ ਗਿਆ ਯਾਰ ਰੁੜਿਆ, ਤੁਹਾਨੂੰ ਨਜ਼ਰ ਆ ਰਿਹਾ। ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ, ਘੱਟੋ ਘੱਟ ਦੋ ਢਾਈ ਸੌ ਡਿੱਗ ਪਿਆ, ਸੱਟਾਂ ਲੱਗੀਆਂ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਪੁੱਜੇ ਮੌਕੇ ਤੇ?
ਅਸੀਂ ਡੀਸੀ ਸਾਹਿਬ ਨੂੰ ਗੁਹਾਰ ਲਾ ਰਹੇ ਹਾਂ ਵੀ ਇਹਦਾ ਜਲਦ ਕਰੋ ਕੋਈ ਉਹ।
ਇਹਦਾ ਦੇ ਭਾਜੀ ਇੱਕੋ ਹੀ ਸੋਲੂਸ਼ਨ ਹੈ ਕਿ ਪਿੱਛੋਂ ਪੁਲ ਨੂੰ ਬੰਦ ਕਰ ਦਿੱਤਾ ਜਾਵੇ ਘੰਟਾ, ਦੋ ਘੰਟੇ, ਤਿੰਨ ਘੰਟੇ। ਉਸ ਤੋਂ ਬਾਅਦ ਇੱਥੇ ਰੇਤਾ ਸੁੱਟਣੀ ਆ ਜਾਂ ਪਾਣੀ ਪਾਉਣਾ ਵਾ, ਪਾ ਕੇ ਇਹਨੂੰ ਵਾਸ਼ ਕੀਤਾ ਜਾਵੇ ਤਾਂ ਕਿ ਇੱਥੇ ਸਲਿੱਪਰੀ ਜਿਹੜੀ ਉਹ ਘਟ ਸਕੇ।
ਅਸੀਂ ਉਦੋਂ ਦੇ ਲੱਗੇ ਹੱਥ ਜੋੜ ਰਹੇ ਹਾਂ ਲੋਕਾਂ ਨੂੰ ਵੀ ਹੌਲੀ, ਜਦੋਂ ਇੱਕ ਬ੍ਰੇਕ ਮਾਰਦਾ ਨਾ, ਉਹਦੇ ਪਿੱਛੇ ਜਦੋਂ ਬ੍ਰੇਕਾਂ ਵੱਜਦੀਆਂ ਸਾਰੇ ਡਿੱਗਦੇ। ਦੇਖ ਲਿਓ ਹੁਣੇ, ਦੇਖਿਓ ਕੀ ਬਣਦਾ, ਤੁਸੀਂ ਇੱਕ ਵਾਰੀ ਦੇਖਿਓ।
ਇਹ ਤੁਹਾਡੇ
ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ। ਅਸੀਂ ਆਏ ਆ ਕੇ ਦੇਖਿਆ ਵੇ, ਇਹ ਜਿਹੜਾ ਰੋਡ ਤੇ ਤੇਲ ਰੁੜਿਆ ਹੋਇਆ ਹੈ। ਮਿੱਟੀ ਪਾਈ ਜਾ ਰਹੀ, ਉਹ ਦੇਖੋ, ਉਹ ਦੇਖੋ ਮਿੱਟੀ ਪਾਈ ਜਾ ਰਹੀ।
ਆਪਣਾ ਨਾ- ਆਪਣਾ ਨਾਮ ਦੱਸ ਦਿਓ। ਕੰਮ ਕਰ ਰਹੇ, ਪ੍ਰਸ਼ਾਸਨ ਵੱਲੋਂ ਵੀ ਨਹੀਂ ਕੁਝ ਹੋ ਰਿਹਾ। ਭਾਜੀ, ਆਪਣਾ ਨਾਮ ਦੱਸ ਦਿਓ।
ਸੰਦੀਪ ਕੁਮਾਰ।
ਤੇ ਕਿਸ ਜਗ੍ਹਾ ਤੋਂ ਆਏ ਤੇ ਕਦੋਂ ਤੁਹਾਨੂੰ ਜਾਣਕਾਰੀ ਮਿਲੀ?
ਅਸੀਂ ਸਿਵਲ ਲਾਈਨ ਤੋਂ ਆਏ ਹਾਂ। ਸਾਨੂੰ ਹੁਣੇ ਹੁਣੇ ਫੋਨ ਰਾਹੀਂ ਇਤਲਾਹ ਮਿਲੀ ਹੈ ਵੀ ਇੱਥੇ ਅੱਗ ਲੱਗਣ ਦਾ ਖਤਰਾ ਵੇ, ਟਰਾਂਸਫਾਰਮ ਜਿਹੜਾ ਲੀਕ ਹੈ।
ਤੇ ਕਾਹਦਾ ਪੈਟਰੋਲ ਹੈ ਕੋਈ ਪਤਾ ਲੱਗਾ ਜੀ?
ਇਹ ਹੁਣ ਦੇਖਾਂਗੇ ਕੀ ਹੈਗਾ ਵੇ, ਤੁਹਾਡੇ ਸਾਹਮਣੇ ਹੀ ਹੈ।
ਇਹ ਪਾਣੀ ਨਾਲ ਫਰਕ ਪਏਗਾ ਨਾ ਕਿ ਨਹੀਂ?
ਪਾਣੀ ਦਾ ਫਰਕ ਪਿਆ?
ਇਹ ਦੇਖਾਂਗੇ, ਹੁਣੇ ਦੇਖਣੇ ਆ।
ਪਾਣੀ ਨਾਲ ਹੋਰ ਨਾ ਤਿਲਕਣ ਹੋ ਜੇ।